ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਆਏ ਹੋਏ ਹਾਂ ਜੀ ਪਿੰਡ। ਮੇਰੀ ਨਣਦ ਨੇ ਅੱਜ ਨਾ ਕੋਠੀ ਝਾੜ ਲੈ ਕੇ ਆਉਣਾ ਸੀ।
ਚਲੋ ਕੋਈ ਨੀ, ਕੋਈ ਨੀ, ਸਤਿ ਸ਼੍ਰੀ ਅਕਾਲ ਪੁੱਤ।
ਇਹਨਾਂ ਦੇ ਬੇਟੇ ਦਾ ਵਿਆਹ ਹੋ ਕੇ ਹਟਿਆ ਏ
ਚੱਲ ਕੋਈ ਗੱਲ ਨੀ,
ਹੋਰ ਫਿਰ ਮਿਲਣ ਵੀ ਨਹੀਂ ਦਿੰਦੇ ਹੈਗੇ ਪਹਿਲਾਂ ਹੀ ਉਹ
ਤੇ ਹੁਣ ਅਸੀਂ ਜੱਲੇ ਆਏ ਹੋਏ ਸੀ ਪਿੰਡ।
ਲਈਏ ਜਾਸਮੀਨ ਦੇ ਸੂਟ ਨਾਲ ਦਾ।
ਉਹ ਮੈਂ ਅੱਖਾਂ ਬਦਲ ਤਾਂ ਹੀ ਦਿੱਤੀਆਂ ਕਿਤੇ।
ਨਾ ਕੋਈ ਨਹੀਂ ਚੱਕਣਾ। ਇਹ ਤਾਂ ਰੋਜ਼ ਬਦਲਦੀਆਂ ਨੇ।
ਇਹ ਰਹਿਣ ਦੇ, ਇਹ ਵਿੱਚ ਰਹਿਣ ਦੇ।
ਉਹ ਤਾਂ ਹੀ ਟਰੰਕ ਨਿਕਲੂਗਾ।
ਮੈਂ ਤਾਂ ਕਹਿਣਾ ਬੰਦਾ
ਹੋਰ ਆ ਚੱਕ ਸਮਾਨ।
ਭਾਈ, ਹੁਣ ਤੁਸੀਂ ਤੁਹਾਨੂੰ ਚੱਕਣਾ ਪਊਗਾ, ਮੈਂ ਮੈਂ ਨਹੀਂ ਚੱਕ ਸਕਦਾ।
ਮੈਂ ਨਹੀਂ ਚੱਕਣਾ ਹੈਗਾ।
ਮਾਮੇ ਮਾਮੇ ਵਾਲਾ ਦਾ ਹੀ ਇਹ ਮੁਕਾਤਾ ਕੰਮ।
ਸਾਡਾ ਟਰੰਕ ਆ ਗਿਆ।
ਹੈਲੋ ਦੀਦੀ ਨੂੰ ਨਹੀਂ ਮੈਂ ਮਿਲੀ।
ਹੈਲੋ, ਮੈਂ ਵੀ ਇੱਧਰ ਆ ਜਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇੱਧਰ ਉਧਰ
ਲੱਗਦਾ ਹੀ ਉੱਪਰ ਜ਼ਿਆਦਾ।
ਹੋਰ ਜੇ ਹੁਣ ਨਾ ਮੈਂ ਜਕੜਾ ਜਿਹਾ ਸੀਗਾ ਹਨਾ।
ਉਹ ਜਾ।
ਟਰੰਕ ਤੁਸੀਂ ਚੱਕ ਕੇ ਲੈ ਕੇ ਆਓਗੇ?
ਭਾਰੀ ਹੋਣਾ। ਓਏ ਨਾਲ ਚਕਾ ਲਾ, ਨਾਲ ਚਕਾ ਲਾ, ਕੋਈ ਗੱਲ ਨਹੀਂ। ਇਹ ਦੋਨਾਂ ਨੂੰ ਚਕਾ, ਤੂੰ ਚੱਕ ਇੱਧਰ ਇਹਨੂੰ ਲਾ, ਇਹਨੂੰ ਚਕਾ ਉਹਨੂੰ।
ਨਾਨਕ ਛੱਕ ਵਾਲਾ ਟਰੰਕ ਭਰ ਕੇ ਆ ਗਿਆ, ਕੋਠੀ ਝਾੜ ਆ ਗਿਆ ਜੀ।
ਨਾ, ਨਹੀਂ ਨਹੀਂ, ਉਹ ਲੈ ਕੇ ਆਉਣਗੇ ਦੋਨੇ ਜਾਣੇ।
ਅਸੀਂ ਭਾਈ ਕੋਠੀ ਝਾੜ ਲੈ ਕੇ ਆਏ।
ਚਲੋ ਜਾਸਮੀਨ ਨਾਲ।
ਚਲੋ ਵੀ ਚਲੋ।
ਜੋਜੋ ਸਿੰਘ, ਇਹ ਇਹ ਕੀ ਚੀਜ਼ ਹੈ ਵੀ ਇਹਦੇ ਵਿੱਚ? ਜੋਜੋ, ਇਹਦੇ ਵਿੱਚ ਕੀ ਹੈ?
ਹਾਂਜੀ, ਇਸ ਦੇ ਵਿੱਚ ਮੈਂ- ਮੈਨੂੰ ਵੀ ਨਹੀਂ ਪਤਾ।
ਕੋਠੀ ਝਾੜ।
ਕੋਠੀ ਝਾੜ ਹੈ ਜੀ, ਬਹੁਤ ਵੱਡੀ ਕੋਠੀ
ਹਾਂ,
ਜਾਸਮੀਨ ਮਗਰ ਹੋ ਜਾ।
ਉਹ ਕੋਠੇ ਝਾੜ ਜਾਂਦੀ ਆ।
ਸੀ ਕਿ ਉਹਨੂੰ ਫਿਰ ਝਾੜਿਆ ਸਫਾ ਸਾਰੀ ਗਰਦ ਗੁਰਦ ਵਿੱਚ ਆ।
ਚਲੋ ਹੋਰ ਨਾ ਲੱਗ ਜਾਂਦਾ।
ਮਗਰ ਹੋ ਜਾ।
ਸਾਡੇ ਤਾਂ ਅੱਖਾਂ ਪੱਕਦੀਆਂ।
ਨਾਨਕੇ ਆ ਗਏ ਜੀ ਹੁਣ। ਨਾਨਕੇ ਆ ਗਏ, ਨਾਨਕੇ ਆ ਗਏ।
ਵਾਲੇ ਆ ਗਏ ਹੁਣ।
ਆ ਜਾ ਵੀ ਜੱਸ, ਆ ਜਾ, ਆ ਜਾ ਪੁੱਤ, ਆ ਜਾ।
ਚੰਗਾ ਸਿੱਟੋ ਥੋੜਾ ਨੂੰ।
ਚਲੋ ਭਾਈ, ਸ਼ਾਬਾਸ਼ ਸ਼ਾਬਾਸ਼।
ਐ ਸਿੱਟੋ ਚੰਗਾ ਖੁੱਲੇ ਖੁੱਲੇ ਦਿਲ ਨਾਲ, ਖੁੱਲੇ ਦਿਲ ਨਾਲ।
ਕਹਿੰਦੀ ਕਹਿੰਦੇ ਤਾਂ ਗੰਦ ਹੀ ਪਈ ਹੋਣੀ ਆ। ਅਸੀਂ ਚੱਕ ਕੇ ਲੈ ਕੇ ਜਾਈਏ ਤਾਂ ਤਾਂ ਪਤਾ।
ਓਏ ਸਾਲਾ ਬੱਚਿਆਂ ਦੀ।
ਚਲੋ ਸ਼ਾਬਾਸ਼ ਸ਼ਾਬਾਸ਼।
ਚਲੋ।
ਨੱਕ ਤੇ ਡੁੱਲ ਗਿਆ।
ਚਲੋ ਬਈ ਚਲੋ।
Welcome, welcome, welcome.
Welcome.
ਓਏ ਹਿਲਾ ਨਾ।
ਰਾਣੀ ਨੇ ਤਾਂ ਮੂੰਹ ਮਿੱਠਾ ਕਰਾ ਦਈਏ। ਇਹ ਇੱਧਰ ਨੂੰ ਆਏ।
Thank you ਜੀ, thank you, thank you ਭਾਬੀ, thank you.
ਐ ਨਹੀਂ ਬਣਾ ਮਿਲ ਗਿਆ ਯਾਰ, ਫੁੱਲ ਦੇ ਉੱਤੇ ਵਧੀਆ ਬਣਾ। ਇਹਦੀ ਬਣਾ ਚੰਗੀ ਤਰ੍ਹਾਂ ਫੁੱਲ ਲੱਗ ਜਾਂਦੇ ਨੇੜਿਓਂ। ਚਲੋ ਜੀ, ਵਾਹ। ਲਾਲ
ਪਾਪਾ ਕਹਿੰਦਾ ਤੂੰ ਲੱਗਦੀ ਨਹੀਂ।
ਨਹੀਂ ਨਹੀਂ ਤਾਂ ਉਹ ਚੱਕੀ ਜਾਣਾ ਸੀ ਆਇਆ ਨੋ ਆ ਹੋਰ ਥੋੜਾ ਹੈ ਹੀ ਨਹੀਂ।
ਇਹ ਨਾਨਕ ਚੱਕ ਵਾਲੀ ਹੈ ਨਾ?
ਹਾਂ।
ਇਹ ਤਾਂ ਹੁਣ ਪਤਾ ਨਹੀਂ ਵੀ ਤੁਸੀਂ ਕਿਹੜੇ ਲੈ ਕੇ ਆਏ ਹੋ।
ਇਹ ਉਹੀ ਟਰੰਕ ਹੈ ਇਹ।
ਸਾਨੂੰ ਪਤਾ ਸੀ ਕਿ ਮੈਂ ਸਜਾਇਆ ਹੈ।
ਬਹੁਤ
ਪੁੱਠੇ ਸਿੱਧੇ ਹੋ ਕੇ ਸਾਰਿਆਂ ਨੇ।
ਬਹੁਤ ਸੋਹਣਾ।
ਲੈ ਭਾਈ।
ਮਾਮੂ ਜੀ, ਵੀਡੀਓ ਭੇਜ ਦਿਓ ਮੈਨੂੰ।
ਹਾਂ, ਵਿਆਹ ਵਾਲੀਆਂ ਆ ਗਈਆਂ।
ਹਾਂ, ਮਾਮਾ ਜੀ ਨੇ ਭੇਜੀਆਂ ਨਹੀਂ ਹੈਗੀਆਂ।
ਕਿਹੜੀਆਂ?
ਪਹਿਲਾਂ ਵਾਲੀਆਂ ਵਿਆਹ।
ਆ ਆ ਬਹੁਤ ਮੂਵੀ।
ਬਾਈ ਲੱਡੂ ਹੀ ਲੱਡੂ ਕਰਦੇ ਕਹਿੰਦੇ ਜੀ, ਲੱਡੂ ਹੀ ਲੱਡੂ ਕਰਦੇ।
ਬਾਈ ਚੱਕ ਤੇ ਫੱਟਿਆ ਤਾਂ।
ਮੇਰਾ ਕਹਿੰਦਾ ਸੀ
ਨਹੀਂ ਰਾਣੀ ਕੇ ਜੇ ਕਸਰਾਂ ਆਉਣੀਆਂ ਖਾਣੇ ਨੇ।
ਚੱਲ ਠੀਕ ਆ।
ਉਹ ਕਹਿੰਦਾ ਮੈਨੂੰ ਨਹੀਂ ਲੈ ਕੇ ਆਏ।
ਪਤਾ ਨਹੀਂ ਕਾਹਦਾ ਰੌਲਾ ਪਾਈ ਜਾਂਦਾ।
ਉਹ ਕਹਿੰਦਾ ਮੈਨੂੰ ਨਹੀਂ ਲੈ ਕੇ ਆਏ।
ਉਹ ਤੁਹਾਡਾ ਵੀ ਮੁਕਾਬਲਾ ਬਹੁਤ ਸੀ, ਮੁਕਾਬਲਾ ਬਹੁਤ ਉਹਦੇ ਚੱਲਦਾ।
ਬਈ ਦੇਖੋ, ਹੋਰ ਆਏ ਤੁਹਾਡੀ ਪੂਰੀ ਸੀ, ਅਸੀਂ ਗਾਹ ਗੂਹ ਪਾ ਕੇ ਤੁਹਾਨੂੰ ਥੱਲੇ ਕਰ
ਉਹਦੀ ਤਿਆਰੀ ਤਾਂ ਬਹੁਤ ਸੀ।
ਤੁਸੀਂ
ਰੌਲਾ ਹੀ ਪਾ ਲਿਆ ਨਾ।
ਜੇ ਮੇਰੇ ਕੋਲੇ ਟਾਈਮ ਹੁੰਦਾ ਕਹਿੰਦਾ ਅਸੀਂ ਮੁੰਡੇ ਲੈ ਕੇ ਆਉਣੇ ਸੀ।
ਤੁਹਾਡੀ ਤਿਆਰੀ ਪੂਰੀ ਨਾਨਕੇ ਨਾਨਕੇ ਵਾਲੀ ਤਿਆਰੀ ਪੂਰੀ ਸੀ, ਅਸੀਂ ਗਾਹ ਪਾ ਕੇ
ਲਿਆ ਕੇ ਰੱਖਦਾ।
ਉਹਦੇ ਵਿੱਚੋਂ ਦੋ ਕੁ ਲੱਡੂ ਇਹਦੇ ਵਿੱਚ ਰੱਖ ਦੋ।
ਨਾ ਫਿਰ ਨਹੀਂ ਸੱਚ ਭਾਈ।
ਉਹ ਚੱਕ ਤੂੰ ਦੇਖੀ, ਸਾਡੀ ਵੀਡੀਓ ਚ ਆਉਂਦਾ ਹੈ।
ਦੋ ਰੱਖ ਦੋ।
One hundred twenty rupees received on BharatPe.
ਉੱਥੇ ਤਿੰਨ ਪਏ।
ਆ ਪਾ ਦੋ ਵੀ, ਹੁਣ ਭਰ ਦੋ ਟਰੱਕ ਨੂੰ ਫੇਰ। ਭਾਬੀ।
ਆ ਦੇ ਭਾਈ, ਇਹਦੇ ਨਾਲ ਭਰ
ਚੱਲੇ ਆ।
ਤੈਂ ਪਤਾ ਕੀ ਕਰਨਾ ਸੀ? ਕੱਪੜੇ ਵੀ ਉਹਨਾਂ ਨਾਲ, ਭਾਜੀ ਵੀ ਨਾਲ, ਨਾਲ ਨਾਲ ਤੇ ਬਣਾ।
ਆ ਜਾਓ ਭਾਈ।
ਤੁਸੀਂ ਤਾਂ ਸਾਰੇ ਇਕੱਠੇ ਸੀਗੇ, ਅਸਾਂ ਕੁਝ ਵੀ ਨਹੀਂ ਕੀਤਾ। ਕਿਹੜਾ ਚੱਕ
ਕੰਮ ਕਰਨਾ ਕਰੋ ਤੁਸੀਂ।
ਇਹ ਤੁਹਾਨੂੰ
ਸਿਰ ਢੱਕ ਪਹਿਲਾਂ ਇਹਨੂੰ ਲੱਗੀ ਆ। ਸਿਰ ਢੱਕ।
ਅੱਛਾ, ਇੱਕ ਮਿੰਟ, ਜਾਸਮੀਨ, ਜਾਸਮੀਨ ਤੇ ਸ਼ੈਫੀ ਉਰੇ ਆ ਜਾਓ। ਆ ਜਾਓ ਦੋਨੋਂ ਜਣੇ।
ਫਿਰ ਮੱਥੇ ਨਾਲ ਲਾਈਦਾ।
ਤੇ ਉਹ ਕੀ ਕਹਿੰਦੇ ਹੁੰਦੇ ਨੇ?
ਹਾਂ, ਇਹਨਾਂ ਚੋਂ ਭਾਈ ਤਿੰਨ ਆ ਤਿੰਨ ਸੂਟ ਨੇ ਸ਼ੈਫੀ, ਇਹ ਇੱਕ ਤੇਰਾ ਤੇ ਇੱਕ ਨਾਜ ਦਾ, ਹਨੀ ਦੇ ਵਿਆਹ ਦਾ ਮੈਂ ਸੂਟ ਲੈ ਕੇ ਆਈ ਆ ਤੁਹਾਡੇ ਵਾਸਤੇ। ਹੁਣ ਇਹਨਾਂ ਤਿੰਨਾਂ ਚੋਂ ਨਾ ਤੁਸੀਂ ਦੇਖ ਲਓ, ਪਸੰਦ ਕਰ ਲਓ।
ਕਿਹੜਾ ਕਲਰ ਲੈਣਾ?
ਸਾਡੇ ਦੋ ਨੇ, ਦੋ ਦੋ ਸੂਟ ਨੇ ਸਾਡੇ, ਇੱਕ ਘੱਟ ਆ ਹਲੇ ਵੀ। ਕਿਹੜਾ ਰਿਟਾਇਰਮੈਂਟ ਦਾ ਸੂਟ ਸਾਡਾ
ਉਹ ਆਉਣਾ ਆਉਣਾ ਪੁੱਤ।
ਮੈਂ ਤਾਂ ਹਫ਼ਤੇ 'ਚ ਚੱਲੀ, ਮੈਂ ਸਮਾਉਣੇ ਵੀ ਨੇ, ਤੁਸੀਂ ਤਾਂ ਲੇਟ ਹੋ ਗਏ।
ਉਹ ਸੁਰਿੰਦਰ, ਜਿਹੜਾ ਇਹਨਾਂ ਵਿੱਚ ਹੈਗਾ ਸ਼ੈਫੀ ਨੂੰ ਪਸੰਦ ਕਰਾ ਦਿਓ, ਉਹਦੇ ਤੋਂ ਪੁੱਤ ਲੈ ਲਾਂਗੇ।
ਜਿਹੜਾ ਪਸੰਦ ਆ ਲੈ ਲਓ। ਨਹੀਂ, ਮੈਂ ਨਹੀਂ, ਤੁਸੀਂ ਦੇਖੋ। ਉਹ ਮੈਂ ਜਿਹੜਾ ਕਲਰ ਪਸੰਦ ਆ ਲੈ ਲਓ।
ਜਿਹੜਾ ਜਿਹਨੂੰ ਪਸੰਦ ਆ ਰੱਖ ਲਓ ਬਸ।
ਇੱਕ ਨਾਲ ਦਾ।
ਜੇ ਕੋਲ ਪਹਿਲਾਂ ਨਾ ਹੋਵੇ, ਉਹ ਲੈ ਲਓ ਕੋਈ।
ਚੱਲ ਕੋਈ ਨਾ, ਨਾਜ ਮੌਕੇ ਤੇ ਹੈ ਨਹੀਂ ਕੀ ਹੈ ਤਾਂ ਤਿੰਨੇ।
ਤੁਸੀਂ ਲੈ ਲਓ ਜਿਹੜਾ ਤੁਹਾਨੂੰ ਕਲਰ
ਲੈਣਾ।
ਜਿਹੜਾ ਮਾਰ ਗਿਆ ਮੌਕਾ ਮਾਰ ਗਿਆ, ਬਸ ਐਡੀ ਦੱਸ ਕੀ ਗੱਲ ਹੈ।
ਜੋਜੋ ਭਾਈ, ਦੱਸ ਤੂੰ ਕਿਹੜਾ ਲੈਣਾ?
ਉਹ ਕੋਈ ਚੱਕਰ ਨਹੀਂ।
ਤੂੰ ਦੇਖ ਲੈ ਜਿਹੜਾ ਤੇਰੇ ਕੋਲ ਨਹੀਂ ਹੈਗਾ।
ਸਾਡੀ ਤਾਂ ਨਾਲ ਕਮੀਜ਼ ਹੁੰਦੀ ਆ। ਹਾਏ ਓਏ, ਸੂਟ ਤਾਂ ਇਹਨਾਂ ਦੇ ਹੁੰਦੇ ਨੇ।
ਪੀਲਾ ਪਸੰਦ ਕਰੂਗੀ।
ਓ
ਹੋਰ ਪੰਜ ਲੈ ਲਾ।
ਚਲੋ ਭਾਈ, ਇਹ ਵੀ ਦੋ ਹੋ ਗਏ।
ਆ ਨਾਜ ਨੂੰ।
ਹੋਰ ਪੰਖੀਆਂ ਮੈਂ ਪਾਈ ਫਿਰ ਰਹੀ ਆ, ਮੈਂ ਤਾਂ ਨਹੀਂ ਚੱਕਿਆ।
ਨਾਜ ਨੂੰ ਕਾਕੇ ਨੂੰ ਪੁੱਛ ਲਓ, ਕਾਕੇ ਦੇਖੀ ਕਿਹੜਾ ਪਸੰਦ ਕਰਨਾ।
ਉਹ ਮਰਜ਼ੀ ਹੋਵੇ ਆਪਾਂ ਨੂੰ।
ਆਹ ਦਾ ਜੋਜੋ ਦੇ
ਨਹੀਂ।
ਨਾਲ ਥੋੜਾ ਹੋਰ ਦੇਖੋ ਨਾ।
ਇਹ ਤਾਂ ਜੋਜੋ
ਉਹਦੇ ਨਾਲ ਲਾ ਦੋ ਨਾ।
ਹਾਂ, ਕਿੱਥੇ ਤੇਰਾ?
ਜਸਮੀਨ ਵਾਲੇ ਦੀ।
ਪੱਗ ਤੇ ਆ।
ਖੰਮਣੇ ਉੱਤੇ ਪਈ ਆ ਤਾਂ ਨਹੀਂ ਆਦੇ।
ਉਹ ਆਪਣੇ ਜੋਜੋ ਵਾਲੇ ਨਾਲ ਪੱਗ ਵੀ ਹੈ।
ਮੈਂ ਅਸਲ ਗੱਲ ਦੱਸਾਂ, ਮੈਂ ਸੱਚੀ ਗੱਲ ਆਹ ਮੈਂ ਨਾਜ ਨੂੰ ਇਹ ਪਸੰਦ ਕਰਿਆ ਸੀ, ਨਾਜ ਦੇ ਕਲਰ, ਆਹ ਵਾਲਾ ਕਲਰ।
ਨਹੀਂ, ਸੱਚੀ ਗੱਲ ਨਾ।
ਦੇਖ ਲਓ ਕੋ ਦੇਖੋ ਕਿੰਨੀ
ਦੇਖੋ, ਸੱਚੀ ਗੱਲ ਹੈ, ਸੌ ਲੱਗੀ ਕੁਦਰਤੀ ਦਿਲ ਆਹ ਹੋ ਗਿਆ। ਮੈਂ ਕਿਹਾ ਮੈਂ ਨਾਜ ਵਾਸਤੇ ਪਸੰਦ ਕੀਤਾ ਆਹ ਦੋਨਾਂ ਚੋਂ। ਚਲੋ ਠੀਕ ਹੈ ਜੀ।
ਖੰਮਣੇ ਬੰਦ ਹੋ।
ਤਾਂ ਹੀ ਸੱਚੀ ਗੱਲ ਨਹੀਂ
ਬੰਦ ਦੋਨਾਂ ਨੂੰ ਗਾੜੀ ਦੇ ਵਿੱਚ।
ਗੜਬੜ ਹੋ ਜਾਂਦੀ ਆ।
ਇਹਨਾਂ ਦੀ
ਜੱਸ, ਇੱਧਰ ਦੇਖਿਓ।
ਬਾਦਲ ਸਿੰਘ, ਇੱਧਰ ਦੇਖ ਲਓ।
ਇਹਦਾ ਹੀ ਚੱਲ ਜਾਂਦਾ।
ਇਹ ਰਿਟਾਇਰਮੈਂਟ ਦੇ ਅਹ,
ਉਹ ਗੱਲ ਸੁਣੋ, ਰਿਟਾਇਰਮੈਂਟ ਤੇ ਸਾਨੂੰ ਬੁਲਾਇਆ ਬੁਲਾਇਆ ਤੁਸੀਂ ਕਿ ਨਹੀਂ?
ਹੋਰ ਕੱਪੜੇ ਕੁਪੜੇ ਪਾਏ ਹੋਏ ਰਹਿੰਦੇ ਨੇ।
ਆਹ ਇਕੱਠੇ
ਉਹਦੇ ਵਿੱਚ ਕਿ ਨਾ ਭਾਬੀ ਉਹ ਆ ਇਹ, ਹਾਂ, ਇਹ ਆ ਕੱਪੜੇ ਉਹਨਾਂ ਦੇ ਨਹੀਂ ਤੀ ਆਏ ਭਾਬੀ।
ਲਫਾਫਾ।
ਆਹ ਉਹਨਾਂ ਦੇ ਕੱਪੜੇ ਨੇ।
ਇੱਥੇ ਪਾ ਦੇ।
ਪ੍ਰੀਤ ਕੇ।
ਇਹ ਪਾ ਲਿਆ ਇਹਦਾ ਸਵਾਲ।
ਮੈਂ ਭਾਬੀ
ਮਾਂ ਹੋ ਕੋ ਤੋਂ
ਆ ਜਾ ਖੁਸ਼ ਦਾ ਇਹ ਸੂਟ ਹੈ ਉਧਰ।
ਬੁਲਾ ਕੇ ਸਮਝ ਲਓ, ਲਿਖ ਦੋ ਨਾਲ।
ਆਹ ਹੈਗਾ ਰਾਜੂ ਦਾ ਸੂਟ, ਆਹ ਰਾਜੂ ਦੇ ਤੇ ਆਹ ਹੈਗਾ ਭਾਜੀਆਂ ਉਧਰ ਵੀ ਕਿੰਨੇ ਨੇ? ਇੱਧਰ ਲਿਫਾਫੇ ਚਾਰ ਨੇ ਤੇ ਤਿੰਨ ਲਿਫਾਫੇ।
ਤਾਂ ਇੰਗਲੈਂਡ ਹੀ ਹੋ ਗਿਆ ਨਾ ਹੁਣ।
ਉਹ ਵੀ
ਤੂੰ ਬਹੁਤ ਵਧੀਆ ਬੋਲਦਾ ਓਏ।
ਆਈ ਆਈ ਫਿਰ ਬੋਲਣਾ ਪੈਂਦਾ ਹੀ ਆ, ਸਰਦਾ ਨਹੀਂ ਹੈਗਾ ਆ ਹੈ ਜੀ।
ਖੇਤੀ ਨੇ ਕਰਨ ਲੱਗ ਜਾਣਾ ਜਿੱਦਾਂ ਕਿੱਦਾਂ।
ਇਹ ਕਿਵੇਂ ਭਾਬੀ ਕਿਵੇਂ ਆਈ ਹੈ? ਕਿਹਦੇ ਨਾਲ ਆਈ ਹੈ ਪਿੰਦਰ ਭਾਬੀ?
ਸਾਡੇ ਨਾਲ।
ਮੈਨੂੰ ਤਾਂ ਪੀਸ ਦਿਓ ਜੀ। ਬਸ ਫਿਰ ਠੀਕ ਆ।
ਮੈਂ
ਥੋੜੇ ਥੋੜੇ ਪਾ ਭਾਬੀ।
ਅੱਛਾ, ਆਹ ਵਾਲੀ ਸੌਸ ਆ।
ਆ ਮਿਰਚਾਂ ਵਾਲੀ ਸੌਸ ਪਾ ਕਰਾਰਾ ਜਿਹਾ।
ਖਰਾਰਾ ਖਰਾਰਾ।
ਉਹ ਲਾੜੀ ਥੱਲੇ ਵਿਖਾ ਦੀ, ਲਾੜੀ ਥੱਲੇ ਵਿਖਾ ਦੀ।
ਉਹ ਹਾਂ, ਤੂੰ ਜਦੀ ਬਹਿ ਥੱਲੇ ਬਹਿ ਗਈ।
ਇਹਨੂੰ ਐ ਮਿੱਠੀ ਰੋਟੀ ਤਾਂ ਬਣਾ ਲਈਆਂ।
ਇੰਨਾ ਵੀ
ਆਪਣੇ ਹੈ ਨਹੀਂ, ਆਪਾਂ ਅੰਦਰ ਨੂੰ ਮੁੜ ਜਾਂਦੇ ਆ।
ਕਿੱਥੇ?
ਮੈਂ ਮੈਨੂੰ ਤਾਂ ਪਤਾ ਹੀ ਲੱਗਿਆ।
ਯਾਰ, ਜਿੱਥੋਂ ਆਪਾਂ ਮੁੜਦੇ ਨੇ ਉਤੋਂ।
ਮੇਨ ਗੇਟ ਤੋਂ?
ਆਪਣੇ ਅੰਦਰ ਨਹੀਂ ਮੁੜਦੇ ਹੈਗੇ।
Main gate ਤੋਂ?
ਡਿਫੈਂਸ ਕਲੋਨੀ ਨੂੰ ਅੰਦਰ ਨੂੰ ਨਹੀਂ ਮੁੜਦੇ।
ਹਾਂ, ਮੇਨ ਗੇਟ ਤੋਂ।
ਹਾਂ।
ਹਾਂਜੀ।
ਠੀਕ ਹੈ, ਉੱਥੋਂ ਸਿੱਧਾ ਜਾ ਕੇ ਰੋਡ ਤੇ ਚਾੜੀ ਨਹੀਂ ਗੱਡੀ, ਮੋੜੀ ਨਹੀਂ।
ਹਾਂ।
ਸਿੱਧੀ ਉਹ ਸਾਹਮਣੇ ਜਿਹੜੇ ਘਰ ਦੇ ਨੇ, ਉੱਥੇ ਕਹਿੰਦੇ ਦਰਵਾਜ਼ਾ ਕਿੱਥੋਂ ਆ?
ਹੈਲੋ, ਉਹ ਆ ਜਾਓ, ਆ ਗਏ ਉਹ।
ਕੜਾ ਲਾਇਆ ਚਿੱਪ ਦਾ ਵੀ
ਸਿੱਧੇ ਹੋ ਕੇ
ਆਹ ਲਾਲ ਕੱਪੜਾ ਲੈ ਕੇ ਮੋਹਾਲੀ ਫਿਰੀ ਆ ਵਿਚਾਰੀ।
ਬਹੁਤ ਸਾਰਿਆਂ ਨੇ ਪਸੰਦ ਕੀਤਾ।
ਜਿਹੜਾ ਮੜਾ ਭੂਆ ਜੀ, ਮੜਾ ਵੀ ਦੀਦੀ ਨੇ ਬਣਾਇਆ।
ਸਰਬਜੀਤ ਕਹਿੰਦੀ
ਉਹ ਮੜਾ ਦੇਖਿਆ ਸੀਗਾ?
ਮੜਾ ਵੀ ਦੀਦੀ।
ਉਹ ਵੀ ਉਹਨੇ ਬਣਾਇਆ ਆਪ।
ਮੈਂ ਦੇਖਿਆ ਨਾ।
ਉਹ ਅੰਦਰ ਕਰਤਾ।
ਮੈਂ ਦੇਖੀ ਨਾ ਪ੍ਰੀਤੀ ਨਹੀਂ ਨਹੀਂ, ਮੈਨੂੰ ਐ ਲੱਗੀ ਜਾਂਦਾ, ਮੈਂ ਪਤਾ ਤਾਂ ਗਈ।
ਹੋਰ ਬਹਾਦਰ ਸਿੰਘ ਭਾਈ, ਅੱਜ ਮੁਬਾਰਕਾਂ ਤੁਹਾਨੂੰ, ਕੰਪਲੀਟ ਹੋਇਆ ਵਿਆਹ ਅੱਜ।
ਉਹਨਾਂ ਨੇ ਸਾਲਿਆਂ ਨੇ
ਤੁਸੀਂ ਇਹ ਦੱਸੋ, ਸਾਡਾ ਨਾਨਕਾ ਮਿਲ ਕਿਵੇਂ ਸੀ?
ਅਜੇ
ਨਾਨਕਿਆਂ ਨੇ ਤਿੰਨ ਦਿਨ ਡੇਰਾ ਲਾ ਲਿਆ।
Sixty rupees received on BharatPe.
ਦੁਬਾਰਾ, ਦੁਬਾਰਾ, ਦੁਬਾਰਾ।
ਆ ਧਿਆਨ ਨਾਲ ਉੱਤੇ ਚੜੋ, ਵਿੱਚ ਹੀ ਨਾ ਲੰਘ ਜਾਵੇ।
ਉਹ ਵਿੱਚ ਹੀ ਨਾ ਅੱਡੀ ਲੰਘ ਜਵੇ ਇਹਦੀ।
ਸਾਰਾ ਨਹੀਂ ਆਉਣੀ ਵੀਡੀਓ ਵਿੱਚ।
ਮੈਕਸੀ ਨੇ
ਖੜ ਜਾ, ਖੜ ਜਾ, ਉਹ ਖੜ ਜਾ, ਉਹ ਖੜ, ਉਹ ਖੜ।
ਮੰਮੀ
ਜੁਗਨੂ ਕਿੱਥੇ ਸੀ? ਜੁਗਨੂ ਤਾਂ ਉਹ ਉਧਰਲੇ ਘਰੇ ਫਿਰਦਾ ਵਾ।
ਉਹ ਇੱਧਰ ਆ।
ਇਕੱਲਾ ਹੀ ਹੋਇਆ।
ਹਾਏ ਰੱਬਾ।
ਲਓ ਜੀ, ਪਿੰਡ ਦੀ ਇਸ ਖੂਬਸੂਰਤ ਸ਼ਾਮ ਦੇ ਨਾਲ ਹੀ ਆਪਾਂ ਅੱਜ ਦਾ ਵਲੌਗ ਇੱਥੇ ਹੀ ਐਂਡ ਕਰਦੇ ਆਂ। ਸਨਸੈਟ ਹੋ ਗਿਆ ਏ ਤੇ ਹੁਣ ਇਹ ਵੀ ਵਾਪਸ ਜਾ ਰਹੇ ਨੇ ਮੇਰੀ ਨਣਦ ਹੋਰੀ। ਚਲੋ ਜੀ, ਮਿਲਦੇ ਹਾਂ ਜੀ ਆਪਾਂ ਨੈਕਸਟ ਵਲੌਗ ਦੇ ਵਿੱਚ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ।